ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਓਅੰਕਾਰ ਆਕਾਰ ਕਰ ਏਕ ਕਵਾਉ ਪਸਾਉ ਪਸਾਰਾ। ਪੰਚ ਤਤ ਪਰਵਾਣ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਓਅੰਕਾਰ ਆਕਾਰ ਕਰ ਏਕ ਕਵਾਉ ਪਸਾਉ ਪਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਬੜੇ ਭਾਗੇ ਹੋ ਜੋ ਸਤਿਗੁਰਾਂ ਦੀ ਸ਼ਰਨ ਵਿੱਚ ਬੈਠ ਕੇ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹੋ। ਭਾਈ ਗੁਰਦਾਸ ਜੀ ਦੀ ਵਾਰਾਂ ਦੀ ਲੜੀਵਾਰ ਕਥਾ ਚੱਲ ਰਹੀ ਹੈ, ਜਿਹਦੇ ਵਿੱਚ ਕੱਲ੍ਹ ਆਪ ਜੀ ਨੇ ਸਰਵਣ ਕੀਤੀਆਂ ਪਹਿਲੀ ਵਾਰ ਦੀਆਂ ਤਿੰਨ ਪੌੜੀਆਂ, ਚੌਥੀ ਪੌੜੀ ਹੁਣ ਆਰੰਭ ਹੁੰਦੀ ਹੈ। ਮਨ ਇਕਾਗਰ ਕਰਕੇ ਵਾਹਿਗੁਰੂ ਦਾ ਸ਼ਬਦ ਦਾ ਨਾਮ ਉਚਾਰਨ ਕਰੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਓਅੰਕਾਰ ਆਕਾਰ ਕਰ ਏਕ ਕਵਾਉ ਪਸਾਉ ਪਸਾਰਾ। ਓਅੰਕਾਰ ਪ੍ਰਮਾਤਮਾ ਨੇ ਇੱਕ ਬਚਨ ਤੋਂ ਆਕਾਰ ਰਚ ਕੇ ਸਾਰਾ ਪਸਾਰਾ ਪਸਾਰ ਦਿੱਤਾ। ਭਾਵ ਪਹਿਲੇ ਪਹਿਰ ਇੱਕ ਵਾਹਿਗੁਰੂ ਹੀ ਸੀ, ਉਹ ਅਕਾਲ ਪੁਰਖ ਸੀ, ਪਰਮਾਤਮਾ। ਉਸ ਨੇ ਇੱਕ ਬਚਨ ਦੇ ਨਾਲ ਸਾਰਾ ਪਸਾਰਾ ਕਰ ਦਿੱਤਾ। ਪੰਚ ਤਤ ਪਰਵਾਣ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਫਿਰ ਅਕਾਲ ਪੁਰਖ ਵਾਹਿਗੁਰੂ ਨੇ ਪੰਜ ਤੱਤਾਂ ਤੋਂ ਬ੍ਰਹਮਾਂਡ ਰਚ ਕੇ ਘਟ ਘਟ ਭਾਵ ਹਰ ਇੱਕ ਸਰੀਰ ਵਿੱਚ ਪ੍ਰਵੇਸ਼ ਕਰਕੇ ਆਪ ਬੈਠ ਗਿਆ। ਤਿੰਨਾਂ ਭਵਨਾਂ ਦਾ ਸਾਰ ਰੂਪ ਸੱਤਾ ਦੇ ਰਿਹਾ ਹੈ। ਉਹ ਅਕਾਲ ਪੁਰਖ ਤਿੰਨਾਂ ਲੋਕਾਂ ਦਾ ਮਾਲਕ ਹੈ। ਆਪ ਹੀ ਪੰਜਾਂ ਤੱਤਾਂ ਨੂੰ ਰਚ ਕੇ ਆਪ ਹੀ ਵਿੱਚ ਬੈਠ ਗਿਆ ਹੈ। ਕਾਦਰ ਕਿਨੈ ਨਾ ਲਖਿਆ, ਕੁਦਰਤ ਸਾਜ ਕੀਆ ਅਵਤਾਰਾ। ਕਾਦਰ ਤੋਂ ਭਾਵ ਹੈ ਕੁਦਰਤ ਦਾ ਕਰਤਾ ਕਿਸੇ ਨੇ ਨਹੀਂ ਡਿੱਠਿਆ, ਭਾਵ ਅਦ੍ਰਿਸ਼ਟ ਹੈ, ਉਹਨੂੰ ਕਿਸੇ ਨੇ ਨਹੀਂ ਵੇਖਿਆ। ਐਸਾ ਅਕਾਲ ਪੁਰਖ ਵਾਹਿਗੁਰੂ ਕਰਤਾ ਆਪ ਹੀ ਪੰਜਾਂ ਤੱਤਾਂ ਦਾ ਸਰੀਰ ਰਚ ਕੇ ਆਪ ਹੀ ਗੁਪਤ ਵਿੱਚ ਬੈਠ ਗਿਆ।
ਇਕ ਦੂ ਕੁਦਰਤ ਲੱਖ ਕਰ, ਲੱਖ ਬੇਅੰਤ ਅਸੰਖ ਅਪਾਰਾ। ਇੱਕ ਮਾਇਆ ਤੋਂ ਲੱਖਾਂ ਬ੍ਰਹਮਾਂਡ ਰਚਦਾ ਹੈ, ਫਿਰ ਲੱਖਾਂ ਬੇਅੰਤ ਅਸੰਖ ਅਪਾਰ ਰਚਨਾ ਸਾਜਦਾ ਹੈ। ਭਾਵ ਉਹ ਇੱਕ ਮਾਇਆ ਤੋਂ ਬ੍ਰਹਮਾਂਡ ਰਚ ਦਿੰਦਾ ਹੈ, ਖਿੰਨ ਦੇ ਵਿੱਚ ਸਾਜ ਬਣਾ ਦਿੰਦਾ ਹੈ, ਲੱਖਾਂ ਹੀ ਅਸੰਖ ਅਪਾਰ ਰਚਨਾ ਨੂੰ ਰਚਦਾ ਹੈ। ਭਾਈ ਗੁਰਦਾਸ ਜੀ ਆਂਹਦੇ ਹਨ, ਬੇਅੰਤ ਪ੍ਰਭੂ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਆਪ ਹੀ ਸਿਰਜਣਹਾਰਾ ਹੈ। ਤੇ ਚਾਰ ਵਾਰ ਕਹਿਣ ਦਾ ਭਾਵ ਹੈ, ਚਾਰ ਯੁੱਗਾਂ ਵਿੱਚ ਅਸੰਖ ਤੇ ਅਪਾਰ ਰਚਨਾ ਸਿਰਜਣ ਦਾ ਦਾਤਾ ਹੈ। ਉਸ ਪਰਮਾਤਮਾ ਨੇ ਪਹਿਲਾਂ ਮਾਇਆ ਬਣਾ ਕੇ ਅਵਤਾਰ ਬਣਾਏ ਬ੍ਰਹਮਾ ਆਦਿਕ। ਰੋਮ ਰੋਮ ਵਿੱਚ ਰਖਿਓਨ ਕਰ ਬ੍ਰਹਮੰਡ ਕਰੋੜ ਸੁਮਾਰਾ। ਆਪਣੇ ਇੱਕ ਇੱਕ ਰੋਮ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਬ੍ਰਹਮਾਂਡ ਉਸ ਪਰਮਾਤਮਾ ਨੇ ਰੱਖੇ ਹੋਏ ਹਨ। ਇਕਸ ਇਕਸ ਬ੍ਰਹਮੰਡ ਵਿੱਚ 10-10 ਕਰ ਅਵਤਾਰ ਉਤਾਰਾ। ਭਾਈ ਗੁਰਦਾਸ ਜੀ ਆਂਹਦੇ ਹਨ, ਹਰ ਬ੍ਰਹਮਾਂਡ ਵਿਖੇ 10-10 ਅਵਤਾਰ ਕਰਕੇ ਸਾਜੇ ਹੋਏ ਹਨ। ਭਾਵ ਬੇਅੰਤ ਬ੍ਰਹਮਾਂਡ ਤੇ ਬੇਅੰਤ ਹੀ ਅਵਤਾਰ ਹਨ। ਕੇਤੇ ਵੇਦ ਬਿਆਸ ਕਰ, ਕਈ ਕਤੇਬ ਮੁਹੰਮਦ ਯਾਰਾ। ਕਈ ਵੇਦਾਂ ਦੇ ਵਕਤਾ ਬਿਆਸ ਕਰ ਦਿੱਤੇ ਪ੍ਰਮਾਤਮਾ ਨੇ, ਕਈ ਕਿਤਾਬਾਂ, ਕਈ ਮੁਹੰਮਦ ਤੇ ਉਸਦੇ ਕਈ ਯਾਰ ਬਣਾ ਦਿੱਤੇ ਪ੍ਰਮਾਤਮਾ ਨੇ। ਕੁਦਰਤ ਇੱਕ ਏਕਤਾ ਪਾਸਾਰਾ। ਪਰੰਤੂ ਕੁਦਰਤ ਇੱਕ ਹੈ, ਜਿਸ ਦਾ ਇੰਨਾ ਪਸਾਰਾ ਪਸਰਿਆ ਹੋਇਆ ਹੈ। ਚਾਰ ਜੁਗ ਕਰ ਥਾਪਨਾ, ਸਤਜੁਗ ਤ੍ਰੇਤਾ ਦੁਆਪਰ ਸਾਜੇ। ਚਾਰ ਯੁੱਗਾਂ ਦੀ ਥਾਪਣਾ ਥਾਪ ਕੇ ਸਤਜੁਗ, ਤ੍ਰੇਤਾ, ਦੁਆਪਰ, ਇਹ ਚਾਰ ਯੁੱਗ ਪ੍ਰਮਾਤਮਾ ਨੇ ਰਚੇ। ਚੌਥਾ ਕਲਯੁਗ ਥਾਪਿਆ, ਚਾਰ ਵਰਨ ਚਾਰੋਂ ਕੇ ਰਾਜੇ। ਤਿੰਨ ਪਿੱਛੇ ਭਾਈ ਗੁਰਦਾਸ ਜੀ ਨੇ ਦੱਸੇ ਹਨ, ਸਤਯੁਗ, ਤ੍ਰੇਤਾ, ਦੁਆਪਰ ਤੇ ਚੌਥਾ ਫਿਰ ਕਲਯੁਗ ਬਣਾਇਆ। ਚਾਰ ਵਰਨ, ਚਾਰਾਂ ਦੇ ਰਾਜੇ ਬਣਾਏ। ਭਾਈ ਗੁਰਦਾਸ ਜੀ ਅੱਗੇ ਵਰਨਾਂ ਦੇ ਨਾਮ ਦੱਸਣਗੇ ਵੀ ਕਿਹੜੇ ਕਿਹੜੇ ਵਰਨ ਹਨ, ਕਿਹੜੇ ਚਾਰ ਯੁੱਗ ਹਨ, ਕੀ ਕੀ ਉਹਨਾਂ ਵਿੱਚ ਰਾਜਿਆਂ ਨੇ ਆਣ ਕੇ ਕੰਮ ਕੀਤਾ। ਇਹ ਭਾਈ ਗੁਰਦਾਸ ਜੀ ਹੁਣ ਅੱਗੇ ਦੱਸਣਗੇ।
ਬ੍ਰਾਹਮਣ ਛਤਰੀ ਵੈਸ ਸੂਦਰ, ਜੁਗ ਜੁਗ ਏਕੋ ਵਰਨ ਬਿਰਾਜੇ। ਭਾਈ ਗੁਰਦਾਸ ਜੀ ਦੱਸਦੇ ਹਨ, ਬ੍ਰਾਹਮਣ, ਛਤਰੀ, ਵੈਸ, ਸੂਦਰ ਚਾਰ ਵਰਨ ਹਨ, ਪਰ ਆਪ ਚਾਰੇ ਯੁੱਗਾਂ ਵਿਖੇ ਇੱਕੋ ਹੀ ਸਰੂਪ ਸੋਭਾ ਦੇ ਰਿਹਾ, ਪਰਮਾਤਮਾ ਆਪ ਹੀ ਵਰਤ ਰਿਹਾ ਹੈ। ਕਿਉਂਕਿ ਭਾਈ ਗੁਰਦਾਸ ਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਅੱਗੇ ਅਵਤਾਰ ਦੀ ਗੱਲ ਕਰਨਗੇ। ਪਹਿਲੋਂ ਇਹ ਸਾਰਾ ਦ੍ਰਿਸ਼ਟਾਂਤ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਪਹਿਲੋਂ ਕੀ ਕੀ ਵਰਤਿਆ, ਕਿਹੜੇ ਕਿਹੜੇ ਯੁੱਗ ਸਨ, ਕਿਵੇਂ ਕਿਵੇਂ ਉਹਦੇ ਵਿੱਚ ਕਿਹੜੇ ਰਾਜੇ ਆੜੇ ਕਿਹੜੇ ਅਵਤਾਰ ਆਏ, ਕੀ ਕੀ ਉਹਨਾਂ ਕੰਮ ਕੀਤੇ। ਤਾਂ ਕਰਕੇ ਭਾਈ ਗੁਰਦਾਸ ਜੀ ਪਹਿਲੋਂ ਸਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਤੋਂ ਪਹਿਲਾਂ ਸਭ ਕੁਝ ਦੱਸਦੇ ਹਨ ਵੀ ਕੀ ਕੀ ਹੋਇਆ। ਸੋ ਭਾਈ ਗੁਰਦਾਸ ਜੀ ਆਂਹਦੇ ਹਨ, ਬ੍ਰਾਹਮਣ ਛਤਰੀ ਵੈਸ ਸੂਦਰ, ਜੁਗ ਜੁਗ ਏਕੋ ਵਰਨ ਬਿਰਾਜੇ। ਬ੍ਰਾਹਮਣ, ਛਤਰੀ, ਵੈਸ, ਸੂਦਰ ਚਾਰ ਵਰਨ, ਪਰ ਆਪ ਹੀ ਚਾਰੇ ਯੁੱਗਾਂ ਦੇ ਵਿੱਚ ਇੱਕੋ ਹੀ ਸਰੂਪ ਸੋਭਾ ਦੇ ਰਿਹਾ ਹੈ। ਸਤਜੁਗ ਹੰਸ ਅਵਤਾਰ ਧਰ, ਸੋਹੰ ਬ੍ਰਹਮ ਨਾ ਦੂਜਾ ਪਾਜੇ। ਭਾਈ ਗੁਰਦਾਸ ਜੀ ਸਤਜੁਗ ਦੀ ਗੱਲ ਦੱਸਦੇ ਹਨ, ਆਂਹਦੇ ਹਨ, ਸਤਜੁਗ ਵਿਖੇ ਹੰਸ ਅਵਤਾਰ ਧਾਰ ਕੇ ਸੋਹਣ ਬ੍ਰਹਮ ਦਾ ਪਤਾ ਦੱਸਿਆ, ਭਾਵ ਦੂਜਾ ਪਖੰਡ ਨਹੀਂ ਕੀਤਾ। ਏਕੋ ਬ੍ਰਹਮ ਵਖਾਣੀਐ, ਮੋਹ ਮਾਇਆ ਤੇ ਬਿਹਮੋਹਤਾਜੇ। ਲੋਕ ਇੱਕੋ ਇੱਕ ਬ੍ਰਹਮ ਹੀ ਆਖਦੇ ਹਨ, ਮੋਹ ਤੇ ਮਾਇਆ ਤੋਂ ਪਰੇ ਹਨ। ਭਾਵ ਸਤਜੁਗ ਦੇ ਵਿੱਚ ਮੋਹ ਤੇ ਮਾਇਆ ਅਜੇ ਵਿਆਪੀ ਨਹੀਂ, ਇਸ ਕਰਕੇ ਇੱਕ ਬ੍ਰਹਮ ਨੂੰ ਹੀ ਪਛਾਣਦੇ ਹਨ। ਕਰਨ ਤਪੱਸਿਆ ਬਨ ਵਿਖੈ, ਵਕਤ ਗੁਜ਼ਾਰਨ ਪਿੰਨੀ ਸਾਗੇ। ਭਾਈ ਗੁਰਦਾਸ ਜੀ ਆਂਹਦੇ ਹਨ, ਬਨ ਵਿਖੇ ਤਪ ਕਰਦੇ ਸਾਗ ਦੀ ਪਿੰਨੀ, ਭਾਵ ਕੰਦ ਮੂਲ ਖਾ ਕੇ ਆਪਣਾ ਜਿਹੜਾ ਸਮਾਂ ਹੈ ਉਹ ਲੰਘਾਉਂਦੇ ਹਨ। ਭਾਵ ਸਤਜੁਗ ਦੇ ਵਿੱਚ ਇੱਕੋ ਬ੍ਰਹਮ ਨੂੰ ਜਾਣਦੇ ਹਨ, ਕੋਈ ਪਾਖੰਡ ਨਹੀਂ ਕਰਦੇ। ਜੰਗਲਾਂ ਦੇ ਵਿੱਚ ਜਾ ਕੇ ਕੰਦ ਮੂਲ ਖਾ ਕੇ ਆਪਣਾ ਸਮਾਂ ਜਿਹੜਾ ਗੁਜ਼ਾਰਦੇ ਹਨ ਤੇ ਬੰਦਗੀ ਕਰਦੇ ਹਨ। ਲੱਖ ਵਰ੍ਹਿਆਂ ਦੀ ਆਰਜਾ, ਕੋਠੇ ਕੋਟ ਨਾ ਮੰਦਰ ਸਾਜੇ। ਭਾਈ ਗੁਰਦਾਸ ਜੀ ਆਂਹਦੇ, ਸਤਜੁਗ ਦੇ ਵਿੱਚ ਲੱਖਾਂ ਵਰ੍ਹੇ, ਭਾਵ ਅਰਥਾਤ 100,000 ਵਰ੍ਹੇ ਦੀ ਆਰਜਾ, ਆਰਜਾ ਤੋਂ ਭਾਵ ਹੈ ਉਮਰ। ਸਤਜੁਗ ਦੇ ਵਿੱਚ 1 ਲੱਖ ਵਰ੍ਹਾ ਉਮਰ ਸੀ।
ਫਿਰ ਵੀ ਆਂਹਦੇ ਉਹਨਾਂ ਨੇ ਕੋਈ ਕੋਠਾ, ਕੋਈ ਮੰਦਰ ਨਹੀਂ ਬਣਾਇਆ ਸਤਯੁਗ ਦੇ ਵਿੱਚ। ਇੰਨੀ ਲੰਮੀ ਉਮਰ ਹੋਣ ਦੇ ਬਾਵਜੂਦ ਵੀ ਕਿਸੇ ਨੇ ਘਰ ਨਹੀਂ ਬਣਾਇਆ, ਕਿਉਂਕਿ ਮਾਇਆ ਅਜੇ ਪਸਰੀ ਨਹੀਂ ਹੈ। ਨਾ ਕੋਈ ਕੋਠਾ, ਨਾ ਕੋਈ ਮੰਦਰ ਬਣਾਇਆ। ਇੱਕ ਬਿਨਸੈ ਇੱਕ ਅਸਥਿਰ ਗਾਜੇ। ਇੱਕ ਨਾਸ਼ ਹੁੰਦੇ ਸਨ, ਭਾਵ ਮਰਦੇ ਜਾਂਦੇ ਸਨ, ਤੇ ਕੋਈ ਦੂਜੇ ਆਪ ਹੀ ਅਚਲ ਮਣਕੇ ਗੱਜਦੇ ਹਨ। ਨਾਸ ਹੁੰਦੇ ਹਨ, ਉਪਜਦੇ ਹਨ, ਫਿਰ ਮਿਟ ਜਾਂਦੇ ਹਨ, ਫਿਰ ਬਣਦੇ ਹਨ, ਭਾਵ ਜਨਮ ਲੈਂਦੇ ਹਨ। ਇਸ ਤਰ੍ਹਾਂ ਸਤਯੁਗ ਦੇ ਵਿੱਚ ਵਰਤਾਰਾ ਚੱਲ ਰਿਹਾ ਹੈ। ਹੁਣ ਅੱਗੇ ਤ੍ਰੇਤੇ ਯੁੱਗ ਦੀ ਭਾਈ ਗੁਰਦਾਸ ਜੀ ਗੱਲ ਕਰਦੇ ਹਨ। ਤ੍ਰੇਤੇ ਛਤਰੀ ਰੂਪ ਧਾਰ, ਸੂਰਜ ਬੰਸੀ ਵੱਡ ਅਵਤਾਰਾ। ਹੁਣ ਤ੍ਰੇਤਾ ਯੁੱਗ ਆ ਗਿਆ। ਤ੍ਰੇਤੇ ਯੁੱਗ ਵਿੱਚ ਛਤਰੀ ਵਰਨ ਵਿੱਚ ਰਾਮਚੰਦਰ ਜੀ ਆਏ, ਭਾਵ ਛਤਰੀਆਂ ਦਾ ਯੁੱਗ ਆ ਗਿਆ। ਤ੍ਰੇਤੇ ਵਿੱਚ ਸ੍ਰੀ ਰਾਮਚੰਦਰ ਜੀ ਨੇ ਅਵਤਾਰ ਲਿਆ। ਸੂਰਜ ਵੰਸ਼ੀ ਵੱਡਾ ਅਵਤਾਰ ਰਾਜਾ ਹੋਇਆ। ਨੌ ਹਿੱਸੇ ਗਈ ਆਰਜਾ, ਮਾਇਆ ਮੋਹ ਅਹੰਕਾਰ ਪਸਾਰਾ। ਇਸ ਯੁੱਗ ਵਿੱਚ ਕੀ ਹੋਇਆ? ਨੌ ਹਿੱਸੇ ਲੋਕਾਂ ਦੀ ਉਮਰ ਘਟ ਗਈ, ਭਾਵ ਲੱਖ ਤੋਂ 90,000 ਘਟ ਗਈ, 10,000 ਵਰ੍ਹੇ ਰਹਿ ਗਈ। ਵੀ ਸਤਯੁਗ ਵਿੱਚ ਲੱਖ ਵਰ੍ਹਾ ਉਮਰ ਸੀ ਤੇ ਤ੍ਰੇਤੇ ਦੇ ਵਿੱਚ 90,000 ਉਮਰ ਘਟ ਗਈ, ਭਾਵ 10,000 ਰਹਿ ਗਈ। ਮਾਇਆ ਮੋਹ ਤੇ ਹੰਕਾਰ ਦਾ ਪਸਾਰਾ ਹੋ ਗਿਆ। ਤ੍ਰੇਤੇ ਯੁੱਗ ਵਿੱਚ ਮਾਇਆ ਤੇ ਹੰਕਾਰ ਦਾ ਪਸਾਰਾ ਹੋ ਗਿਆ। ਦੁਆਪਰ ਜਾਵਦ ਵੰਸ ਕਰ, ਜੁਗ ਜੁਗ ਔਧ ਘਟੈ ਆਚਾਰਾ। ਹੁਣ ਦੁਆਪਰ ਦੀ ਗੱਲ ਦੱਸਦੇ ਨੇ ਭਾਈ ਗੁਰਦਾਸ ਜੀ। ਆਂਹਦੇ ਹਨ, ਦੁਆਪਰ ਵਿਖੇ ਜਦੂ ਨਾਮ ਦਾ ਇੱਕ ਰਾਜਾ ਹੋਇਆ, ਜਿਹਦੇ ਘਰ ਵਿੱਚ ਸ੍ਰੀ ਕ੍ਰਿਸ਼ਨ ਜੀ ਨੇ ਅਵਤਾਰ ਲਿਆ, ਜਨਮ ਲਿਆ, ਵੇਸ ਧਾਰਨਾ ਕੀਤਾ। ਜੁਗਾਂ ਜੁਗਾਂ ਵਿਖੇ ਉਮਰ ਦੀ ਆਰਜਾ ਜਿਹੜੀ ਘਟ ਗਈ, ਭਾਵ ਦੁਆਪਰ ਦੇ ਵਿੱਚ ਹੋਰ ਉਮਰ ਘਟ ਗਈ, ਭਾਵ ਹੁਣ 1000 ਵਰ੍ਹੇ ਦੀ ਬਾਕੀ ਉਮਰ ਰਹੀ। ਸਤਯੁਗ ਦੇ ਵਿੱਚ 1 ਲੱਖ ਵਰ੍ਹਾ, ਤ੍ਰੇਤੇ ਦੇ ਵਿੱਚ 10,000 ਤੇ ਦੁਆਪਰ ਦੇ ਵਿੱਚ 1000 ਵਰ੍ਹਾ ਉਮਰ ਰਹਿ ਗਈ। ਰਿਗ ਵੇਦ ਮਹਿ ਬ੍ਰਹਮ ਕ੍ਰਿਤ, ਪੂਰਬ ਮੁਖ ਸੁਭ ਕਰਮ ਵਿਚਾਰਾ। ਰਿਗ ਵੇਦ ਵਿੱਚੋਂ ਬ੍ਰਾਹਮਣ ਕਰਮ ਕਰਾਉਂਦੇ ਤੇ ਪੂਰਬ ਵੱਲ ਮੂੰਹ ਕਰਕੇ ਸੁਭ ਕਰਮ ਭਾਵ ਜੱਗ ਕਰਦੇ ਹਨ। ਉਹ ਪੂਰਬ ਵੱਲ ਹਰੀ ਦਾ ਵਾਸਾ ਜਾਣਦੇ ਹਨ।
ਭਾਵ ਜਦੋਂ ਇਹ ਦੁਆਪਰ ਯੁੱਗ ਆਇਆ ਤੇ ਪੂਰਬ ਵੱਲ ਨੂੰ ਮੂੰਹ ਕਰਕੇ ਜੱਗ ਕਰਦੇ ਹਨ, ਬੰਦਗੀ ਕਰਦੇ ਹਨ, ਪੂਰਬ ਵੱਲ ਨੂੰ ਹੀ ਪਰਮਾਤਮਾ ਨੂੰ ਮੰਨਦੇ ਹਨ। ਖੱਤਰੀ ਥਾਪੇ ਜਜਰ ਵੇਦ, ਦੱਖਣ ਮੁਖ ਬਹੁ ਦਾਨ ਦਾਤਾਰਾ। ਫਿਰ ਖੱਤਰੀਆਂ ਨੇ ਜਜਰ ਲੈ ਲਿਆ, ਦੁਆਪਰ ਵਿਖੇ ਦੱਖਣ ਵੱਲ ਨੂੰ ਮੂੰਹ ਕਰਕੇ ਦਾਤੇ ਨੂੰ ਮੰਨਿਆ, ਭਾਵ ਦਾਤੇ ਬਣ ਕੇ ਬਹਿ ਗਏ। ਖੱਤਰੀਆਂ ਨੇ ਦੱਖਣ ਵੱਲ ਨੂੰ ਮੂੰਹ ਕਰਕੇ ਬੰਦਗੀ ਕੀਤੀ ਤੇ ਉਹ ਜਿਹੜੇ ਖੱਤਰੀ ਹਨ, ਉਹ ਦੱਖਣ ਦੇ ਵਿੱਚ ਹੀ ਹਰੀ ਦਾ ਨਿਵਾਸ ਜਾਣਨ ਲੱਗੇ। ਵੈਸੋਂ ਥਾਪਿਆ ਸਿਆਮ ਵੇਦ, ਪੱਛਮ ਮੁਖ ਕਰ ਸੀਸ ਨਿਵਾਰਾ। ਵੈਸ਼ ਲੋਕ ਸ਼ਾਮ ਵੇਦ ਨੂੰ ਫੜ ਕੇ ਪੱਛੋਂ ਵੱਲ ਮੂੰਹ ਕਰਕੇ ਪ੍ਰਣਾਮਾ ਕਰਨ ਲੱਗੇ। ਭਾਵ ਜਿਹੜਾ ਸ਼ਾਮ ਵੇਦ ਸੀ ਨਾ, ਨੂੰ ਫੜ ਕੇ ਉਹਨੂੰ ਪੜ੍ਹਨ ਲੱਗੇ, ਪੱਛਮ ਵੱਲ ਮੂੰਹ ਕਰਕੇ ਪ੍ਰਾਣਾਯਾਮ ਕਰਨ ਲੱਗੇ। ਇਹਨਾਂ ਨੇ ਪੱਛਮ ਵੱਲੇ ਹੀ ਹਰੀ ਨੂੰ ਸਮਝ ਲਿਆ। ਭਾਈ ਗੁਰਦਾਸ ਜੀ ਹਰ ਇੱਕ ਯੁੱਗ ਦੇ ਵਿੱਚ ਕਿਵੇਂ ਪੂਜਾ ਹੋ ਰਹੀ, ਕੀ ਕੀ ਕੀਤਾ, ਇਹ ਦੱਸ ਰਹੇ ਹਨ। ਆਂਹਦੇ ਹਨ, ਵੈਸ਼ ਲੋਕ ਜਿਹੜੇ ਸਨ, ਉਹ ਪੱਛਮ ਵੱਲ ਨੂੰ ਮੂੰਹ ਕਰਕੇ ਹਰੀ ਨੂੰ ਉਧਰ ਪੱਛਮ ਵੱਲ ਹੀ ਜਾਣ ਦੱਸਣ ਲੱਗੇ। ਜਿਸ ਤਰ੍ਹਾਂ ਦਸਮ ਪਾਤਸ਼ਾਹ ਜੀ ਕਹਿੰਦੇ ਹਨ, "ਕੋਊ ਪਛਾਹ ਕੋ ਸੀਸ ਨਿਵਾਇਓ।" ਇਸੇ ਤਰ੍ਹਾਂ ਹੀ ਹਰੀ ਦਾ ਵਾਸਾ ਵੈਸ਼ ਲੋਕ ਜਿਹੜੇ ਹਨ, ਪੱਛਮ ਵੱਲ ਸਮਝਣ ਲੱਗ ਗਏ। ਰਿਗ ਨੀਲੰਬਰ ਜਜਰ ਪੀਤ, ਸੇਵੰਤੰਬਰ ਕਰ ਸਿਆਮ ਸੁਧਾਰ। ਰਿਗ ਵੇਦ ਨੀਲੇ ਕੱਪੜੇ, ਜਜੁਰ ਵੇਦ ਵਾਲੇ ਪੀਲੇ ਕੱਪੜੇ ਤੇ ਸ਼ਾਮ ਵੇਦ ਪੜ੍ਹਨ ਸਮੇਂ ਚਿੱਟੇ ਕੱਪੜੇ ਪਹਿਰ ਕੇ ਪਾਠ ਕਰਦੇ ਸਨ। ਭਾਵ ਰਾਮ ਕ੍ਰਿਸ਼ਨ ਤੇ ਅੰਸਾ ਅਵਤਾਰ ਦੇ ਉਪਾਸ਼ਕ ਹੋ ਕੇ ਆਪਣੇ ਆਪਣੇ ਧਰਮ ਕਰਦੇ ਸਨ। ਤ੍ਰਿਹੋ ਜੁਗੀ ਤ੍ਰੈ ਧਰਮ ਉਚਾਰਾ, ਤਿੰਨਾਂ ਯੁੱਗਾਂ ਦੇ ਤ੍ਰੈ ਧਰਮ ਵੱਖੋ ਵੱਖ ਉਚਾਰਦੇ ਸਨ। ਕਲਯੁਗ ਚੌਥਾ ਥਾਪਿਆ, ਸੂਦਰ ਬਿਰਤ ਜਗ ਮਹਿ ਵਰਤਾਈ। ਹੁਣ ਕਲਯੁਗ ਦੀ ਗੱਲ ਕਰਦੇ ਹਨ ਭਾਈ ਗੁਰਦਾਸ ਜੀ, ਆਂਹਦੇ ਹਨ, ਚੌਥਾ ਯੁੱਗ ਫਿਰ ਆਇਆ ਕਲਯੁਗ। ਸੂਦਰਾਂ ਦੀ ਬਿਰਤੀ ਜਗਤ ਵਿੱਚ ਵਰਤ ਗਈ, ਭਾਵ ਲੋਕਾਂ ਦੇ ਸੂਦਰਾਂ ਵਰਗੇ ਸੁਭਾਅ ਹੋ ਗਏ, ਨੀਚ ਕਰਮ ਕਰਨ ਲੱਗ ਪਏ।
ਭਜਨ ਬੰਦਗੀ ਤੋਂ ਹਟ ਗਏ, ਸੇਵਾ ਸਿਮਰਨ ਤੋਂ ਹਟ ਗਏ। ਐਸੀ ਦਸ਼ਾ ਕਲਯੁਗ ਦੇ ਵਿੱਚ ਹੋ ਗਈ। ਕਰਮ ਸੋ ਰਿਗ ਜੁਜਰ ਸਿਆਮ ਕੇ, ਕਰੇ ਜਗਤ ਰਿੱਧ ਬਹੁ ਸੁਕਚਾਈ। ਰਿਗ ਜਜਰ ਤੇ ਸ਼ਾਮ ਵੇਦ ਦੇ ਕਹੇ ਹੋਏ ਕਰਮ ਜਗਤ ਦੇ ਲੋਕ ਮਨ ਵਿਖੇ ਬਹੁਤ ਸੰਚੋਕ ਨਾਲ ਕਰਨ ਲੱਗੇ। ਭਾਵ ਕੋਈ ਕੋਈ ਕਰਮ ਕਰਨ ਲੱਗਾ ਚੰਗੇ, ਨਹੀਂ ਤਾਂ ਲੋਕ ਇਹਨਾਂ ਤੋਂ ਦੂਰ ਹੁੰਦੇ ਜਾ ਰਹੇ ਹਨ। ਕਲਯੁਗ ਦਾ ਐਸਾ ਵਰਤਾਰਾ ਆਇਆ, ਚੰਗੇ ਕਰਮ ਛੱਡ ਕੇ ਲੋਕ ਭੈੜੇ ਕਰਮਾਂ ਵਿੱਚ ਲੱਗ ਗਏ, ਚੰਗੇ ਕਰਮਾਂ ਤੋਂ ਦੂਰ ਹਟਣ ਲੱਗ ਗਏ। ਮਾਇਆ ਮੋਹੀ ਮੇਦਨੀ, ਕਲ ਕਲ ਵਾਲੀ ਸਭ ਭਰਮਾਈ। ਸ੍ਰਿਸ਼ਟੀ ਮਾਇਆ ਨੇ ਮੋਹੀ, ਠੱਗ ਲਈ। ਭਾਵ ਐਸੀ ਕਲਾ ਕਲਯੁਗ ਦੇ ਵਿੱਚ ਵਰਤੀ ਕਿ ਜਿਹੜੀ ਮਾਇਆ ਨੇ ਸ੍ਰਿਸ਼ਟੀ ਹੈ ਨਾ, ਉਹ ਮੋਹ ਲਈ। ਕਲਯੁਗੀ ਕਲਹ ਵਾਲੀ ਕਿਰਿਆ ਬਣ ਗਈ, ਹਰ ਇੱਕ ਬੰਨੇ ਲੜਾਈ ਝਗੜੇ, ਸੁਭ ਕਰਮ ਵਿਸਰ ਗਏ, ਨਿਕੰਮੇ ਕਰਮ ਕਰਨ ਲੱਗ ਪਏ। ਉਠੀ ਗਿਲਾਨ ਜਗਤ ਵਿੱਚ, ਹਉਮੈ ਅੰਦਰ ਜਲੈ ਲੁਕਾਈ। ਜਗਤ ਵਿੱਚ ਗਿਲਾਨ ਉੱਠ ਖੜੋਤੀ, ਹਉਮੈ ਵਿੱਚ ਲੋਕ ਸੜਨ ਲੱਗੇ, ਇੰਨੀ ਹਉਮੈ ਵਿਆਪ ਗਈ ਕਲਯੁਗ ਵਿੱਚ। ਅਗਲੀਆਂ ਚਾਰ ਤੁਕਾਂ ਵਿੱਚ ਭਾਈ ਗੁਰਦਾਸ ਜੀ ਚੌਥੇ ਯੁੱਗ ਦਾ ਰੂਪ ਦੱਸਦੇ ਹਨ। ਕੋਇ ਨਾ ਕਿਸੈ ਪੂਜਦਾ, ਊਚ ਨੀਚ ਸਭ ਗਤ ਬਿਸਰਾਈ। ਕਲਯੁਗ ਵਿੱਚ ਇਹੋ ਜਿਹਾ ਵਰਤਾਰਾ ਵਰਤ ਗਿਆ, ਕੋਈ ਕਿਸੇ ਨੂੰ ਮੰਨਦਾ ਨਹੀਂ। ਭਾਵ ਸਹੀ ਗੱਲ ਕਲਯੁਗ ਦੇ ਵਿੱਚ ਕੋਈ ਮੰਨਦਾ ਨਹੀਂ, ਉੱਚੇ ਤੇ ਨੀਵੇਂ ਦੀ ਤਰ੍ਹਾਂ ਹੀ ਸਭ ਭੁੱਲ ਗਈ। ਜਿਹਾ ਕਿ ਦਸਮ ਗ੍ਰੰਥ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਨ, ਘਰ ਘਰ ਹੋਏ ਬਹਿੰਗੇ ਰਾਮਾ, ਵੀ ਘਰ ਘਰ ਦੇ ਵਿੱਚ ਕਲਯੁਗ ਦੇ ਵਿੱਚ ਰਾਮ ਬਣ ਬੈਠੇ, ਆਪੋ ਆਪ ਨੂੰ ਗੁਰੂ ਅਖਵਾਉਣ ਲੱਗ ਗਏ। ਐਸਾ ਕਲਯੁਗ ਵਿੱਚ ਪਸਾਰਾ ਪਸਰ ਗਿਆ। ਭਏ ਬਿਆਦਲੀ ਪਾਤਸ਼ਾਹ, ਕਤ ਕਾਤੀ ਉਮਰਾਏ ਕਸਾਈ। ਪਾਤਸ਼ਾਹ ਅਨਿਆਈ ਹੋ ਗਏ, ਭਾਵ ਨਿਆਂ ਨਹੀਂ ਕਰਦੇ। ਕਲਯੁਗ ਦੀ ਕੈਂਚੀ ਐਸੀ ਚੱਲ ਗਈ, ਮੁਸਾਹਬ ਕਸਾਈ ਬਣ ਗਏ। ਪਰਜਾ ਬੱਕਰੀ ਨੂੰ ਕੋਹਣ ਲੱਗੇ, ਵੀ ਐਸੇ ਰਾਜੇ ਕਲਯੁਗ ਵਿੱਚ ਹੋ ਗਏ ਵੀ ਪਰਜਾ ਨੂੰ ਹੀ ਮਾਰਨ ਲੱਗ ਗਏ, ਪਰਜਾ ਨੂੰ ਦੁਖੀ ਕਰਨ ਲੱਗ ਪਏ। ਰਹਿਆ ਤਪਾ ਵਸ ਤ੍ਰਿਹੋ ਜੁਗੀ, ਚੌਥੇ ਜੁਗ ਜੋ ਦੋਏ ਸੋ ਪਾਈ। ਤਿੰਨਾਂ ਯੁੱਗਾਂ ਦਾ ਧਰਮ ਰਹਿ ਗਿਆ। ਚੌਥੇ ਯੁੱਗ ਭਾਵ ਕਲਯੁਗ ਵਿਖੇ ਜਿਹੜਾ ਕਿਸੇ ਨੂੰ ਦੇਵੇ ਸੋ ਲਵੇ।
ਭਾਵ ਉਪਕਾਰ ਦਾ ਮੁਸ਼ਕ ਨਾ ਰਿਹਾ, ਕੋਈ ਉਪਕਾਰ ਨਹੀਂ ਕਰਦਾ। ਐਸਾ ਕਲਯੁਗ ਦੇ ਵਿੱਚ ਵਰਤਾਰਾ ਵਰਤ ਰਿਹਾ। ਕਰਮ ਭ੍ਰਿਸ਼ਟ ਸਭ ਭਈ ਲੋਕਾਈ। ਕਰਮ ਭ੍ਰਿਸ਼ਟ, ਸਾਰੀ ਦੁਨੀਆ ਆਂਦੇ ਨੇ ਭ੍ਰਿਸ਼ਟ ਕਰਮ ਕਰਨ ਲੱਗ ਪਈ। ਸੁਭ ਕਰਮਾਂ ਤੋਂ ਹਟ ਕੇ ਨਿਕਰਮੇ ਕਰਮ ਜਿਹੜੀ ਦੁਨੀਆ ਕਰਨ ਲੱਗ ਪਈ। ਕੋਈ ਕਿਸੇ ਨੂੰ ਮੰਨਦਾ ਨਹੀਂ, ਭਾਵ ਪੂਜਾ ਨਾਮ ਸਿਮਰਨ ਆਂਦੇ ਬੜੇ ਦੂਰ ਹਟ ਗਏ। ਸਹੀ ਕਰਮ ਕੋਈ ਨਹੀਂ ਕਰਦਾ। ਚਹੁ ਵੇਦਾਂ ਕੇ ਧਰਮ ਮਥ, ਖਟ ਸ਼ਾਸਤਰ ਕਥ ਰਿਖ ਸੁਣਾਵੈ। ਚਾਰ ਵੇਦਾਂ ਦੇ ਧਰਮਾਂ ਨੂੰ ਵਿਚਾਰ ਕੇ ਤੇ ਛੇ ਸ਼ਾਸਤਰਾਂ ਨੂੰ ਮਥ, ਮਥ ਦਾ ਭਾਵ ਹੈ ਸੋਧ ਕੇ, ਬਿਆਸ ਆਦਿ ਛੇ ਰਿਖੀ ਸੁਣਾਵਦੇ ਹਨ। ਬ੍ਰਹਮਾਦਿਕ ਸਨਕਾਦਿਕਾ, ਜਿਉ ਤਿਹ ਕਹਾ ਤਿਵੈ ਜਗ ਗਾਵੈ। ਬ੍ਰਹਮਾਦਿਕ ਦੇਵਤੇ ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ, ਇਹ ਚਾਰ ਬ੍ਰਹਮਾ ਜੀ ਦੇ ਪੁੱਤਰ ਹਨ। ਜਿਵੇਂ ਉਹ ਕਹਿ ਦਿੰਦੇ ਹਨ, ਉਸੇ ਹੀ ਤਰ੍ਹਾਂ ਜਗਤ ਮੰਨ ਲੈਂਦਾ ਹੈ, ਭਾਵ ਉਵੇਂ ਹੀ ਗਾਉਂਦਾ ਹੈ। ਗਾਵਨ ਪੜਨ ਵਿਚਾਰ ਬਹੁ, ਕੋਟ ਮਧੇ ਵਿਰਲਾ ਗਤ ਪਾਵੈ। ਗਾਵਦੇ ਹਨ, ਪੜ੍ਹਦੇ ਹਨ, ਵਿਚਾਰਦੇ ਹਨ, ਭਾਵ ਈਸ਼ਵਰੀ ਗਤੀ ਨੂੰ ਕੋਈ ਵਿਰਲਾ ਹੀ ਕਰੋੜਾਂ ਦੇ ਵਿੱਚੋਂ ਪਾਉਂਦਾ ਹੈ। ਇਹ ਅਚਰਜ ਮਨ ਆਵਦੀ, ਪੜਤ ਗੁਣਤ ਕਛ ਭੇਦ ਨਾ ਪਾਵੈ। ਇਹ ਮਨ ਵਿਖੇ ਬੜੀ ਅਚਰਜ ਦੀ ਗੱਲ ਆਉਂਦੀ ਹੈ, ਪੜ੍ਹਦਿਆਂ ਵਿਚਾਰਦਿਆਂ ਕੁਛ ਭੇਦ ਨਹੀਂ ਲਿਖਿਆ ਜਾ ਸਕਦਾ। ਜੁਗ ਜੁਗ ਏਕੋ ਵਰਣ ਹੈ, ਕਲ ਜੁਗ ਕਿਉ ਬਹੁਤੇ ਦਿਖਲਾਵੈ। ਚੌਹਾਂ ਜੁਗਾਂ ਵਿਖੇ ਈਸ਼ਵਰ ਇੱਕੋ ਰੂਪ ਹੈ, ਪਰ ਕਲਯੁਗ ਵਿਖੇ ਲੋਕ ਕਿਉਂ ਬਾਹਲੇ ਦੱਸਦੇ ਹਨ? ਭਾਵ ਚੌਹਾਂ ਜੁਗਾਂ ਦਾ ਕਰਤਾ ਧਰਤਾ ਅਕਾਲ ਪੁਰਖ ਹੈ, ਪਰ ਕਲਯੁਗ ਵਿੱਚ ਐਸਾ ਵਰਤਾਰਾ ਕਿਉਂ ਹੋਇਆ ਵੀ ਲੋਕ ਐਸੇ ਕੰਮ ਕਿਉਂ ਕਰਨ ਲੱਗ ਪਏ, ਮਾੜੇ ਕੰਮ, ਸ਼ੁਭ ਕਰਮਾਂ ਤੋਂ ਕਿਉਂ ਹਟ ਗਏ? ਜਿੰਦਰੇ ਵਜੇ, ਜਿੰਦਰੇ ਵਜੇ ਤ੍ਰਿਹੋ ਜੁਗੀ, ਕਥ ਪੜ ਰਹਿ ਭਰਮ ਨਹਿ ਜਾਵੈ। ਤਿੰਨਾਂ ਜੁਗਾਂ ਵਿਖੇ ਜਿੰਦਰੇ ਹੀ ਵੱਜ ਰਹੇ। ਕਬ ਦਾ ਭਾਵ ਹੈ ਵਖਿਆਨ ਕਰਕੇ ਤੇ ਪੜ੍ਹ ਕੇ ਲੋਕ ਥੱਕ ਗਏ, ਪਰ ਭਰਮ ਨਾ ਹਟਿਆ, ਭਰਮ ਮਨ ਵਿੱਚ ਪਿਆ ਰਿਹਾ। ਜਿਉ ਕਰ ਕਥਿਆ ਚਾਰ ਵੇਦ, ਖਟ ਸ਼ਾਸਤਰ ਸੰਗ ਸਾਖ ਸੁਣਾਵੈ। ਜਿਸ ਤਰ੍ਹਾਂ ਚਾਰ ਵੇਦਾਂ ਵਿੱਚ ਵਰਣਨ ਕੀਤਾ, ਛੇ ਸ਼ਾਸਤਰਾਂ ਦੇ ਨਾਲ ਸਾਖ ਵਾਲੇ ਸੁਣਾਵਦੇ ਹਨ।
ਆਪੋ ਆਪਣੇ ਮਤ ਸਭ ਗਾਵੈ। ਭਾਈ ਗੁਰਦਾਸ ਜੀ ਆਂਹਦੇ ਹਨ, ਕਲਯੁਗ ਵਿੱਚ ਐਸਾ ਵਰਤਾਰਾ ਵਰਤ ਗਿਆ, ਆਪੋ ਆਪਣੇ ਮਤਾਂ ਨੂੰ ਸਾਰੇ ਹੀ ਗਾਉਂਦੇ ਪਏ ਹਨ। ਭਾਵ ਕੋਈ ਕਹਿੰਦਾ ਮੈਂ ਸਹੀ ਹਾਂ, ਕੋਈ ਕਹਿੰਦਾ ਮੈਨੂੰ ਪੂਜੋ। ਅਕਾਲ ਪੁਰਖ ਦੀ ਪੂਜਾ ਛਡਵਾ ਕੇ ਆਪੋ ਆਪਣੇ ਧਰਮ ਬਣਾ ਦਿੱਤੇ, ਆਪੋ ਆਪਣੇ ਮਤਾਂ ਨੂੰ ਚੰਗੇ ਦੱਸਣ ਲੱਗ ਗਏ। ਇਸ ਤਰ੍ਹਾਂ ਭਾਈ ਗੁਰਦਾਸ ਜੀ ਇਹ ਪੌੜੀਆਂ ਰਾਹੀਂ ਪਹਿਲੀ ਵਾਰ ਦੀਆਂ ਅੱਠ ਪੌੜੀਆਂ ਇੱਥੋਂ ਤਾਈਂ ਹੋ ਗਈਆਂ ਹਨ। ਭਾਈ ਗੁਰਦਾਸ ਜੀ ਨੇ ਕਲਯੁਗ ਦਾ ਵਰਤਾਰਾ ਦੱਸਿਆ। ਬਹੁਤ ਹੀ ਗਿਆਨ ਭਾਈ ਗੁਰਦਾਸ ਜੀਆਂ ਵਾਰਾਂ ਵਿੱਚ ਹਨ। ਕਥਾ ਵਿਚਾਰਾਂ ਕਰਦਿਆਂ, ਜਸ ਗਾਉਂਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਹਨ। ਸਤਿਗੁਰ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਆਓ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਜਿਉ ਕਰ ਕਥਿਆ ਚਾਰ ਵੇਦ, ਖਟ ਸ਼ਾਸਤਰ ਸੰਗ ਸਾਖ ਸੁਣਾਵੈ। ਆਪੋ ਆਪਣੇ ਮਤ ਸਭ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।